माता दी। आज श्री दुर्गा माता मंदिर में सबसे पहले तो मैं आप सबको नवरात्रों की बहुत बहुत बधाई देता हूँ। महामाई अपनी कृपा आप सब पर हमेशा बनाए रखें। आज मैं श्री दुर्गा माता मंदिर में माँ के चरणों में गुणगान करने पहुंचा हूँ और उनके चरणों में ये भी अरदास करता हूँ कि वो अपनी कृपा सभी भक्तों पर बनाए रखें। ऐसे ही हम सब मिलकर उनके चरणों में उनका गुणगान करते रहें, अपनी हाजिरी लगाते रहें। जय माता दी। बोलिए सच्चे दरबार की जय।
जय माता दी सभी भक्तों को। आज दुर्गा माता मंदिर जगराओं पुल में आ, चौथे नवरात्रे पे आ, भाविक जग्गी और रितु जौहर जी माता रानी का गुणगान करने आए हैं। और पहले तो मैं मंदिर कमेटी का बहुत बहुत धन्यवाद करता हूं और उनको आज चौथे नवरात्रे की बहुत बहुत बधाई देता हूं और पूरे लुधियाना वासियों से अपील करता हूं यहाँ पे आए और माता रानी का आशीर्वाद लें। जय माता।
ਜੀ ਜੈ ਮਾਤਾ ਦੀ। ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਮਹਾਰਾਣੀ ਦੇ ਨਵਰਾਤਰੇ ਚੱਲ ਰਹੇ ਹੈ। ਅੱਜ ਦੁਰਗਾ ਮਾਤਾ ਮੰਦਿਰ ਦੇ ਵਿੱਚ ਮੇਰਾ ਭਤੀਜ ਭਾਵਿਕ ਜੱਗੀ ਜਿਹੜਾ ਹਾਜ਼ਰੀ ਲਵਾਉਣ ਜਾ ਰਿਹਾ। ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡਾ ਭਾਵਿਕ ਬਾਲ ਕਲਾਕਾਰ ਜੋ ਜਿਹਨੇ ਲੁਧਿਆਣੇ ਦਾ ਇੰਨਾ ਨਾਮ ਰੋਸ਼ਨ ਕੀਤਾ, ਮੈਂ ਉਹ- ਉਸ ਬੱਚੇ ਦਾ ਇੰਨਾ ਹੌਸਲਾ ਵਧਾਈ ਕਰਦਾ ਕਿ ਮੈਂ ਅੱਜ ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈ, ਜਿਨ੍ਹਾਂ ਨੇ ਇੰਨਾ ਲੁਧਿਆਣੇ ਦਾ ਨਾਮ ਰੋਸ਼ਨ ਕੀਤਾ। ਜਿੱਦਾਂ ਚੰਚਲ ਜੀ ਨੇ ਰੋਸ਼ਨ ਨਾਮ ਕੀਤਾ ਸੀਗਾ, ਇੱਦਾਂ ਸਾਡੇ ਬਾਲ ਕਲਾਕਾਰ ਭਾਵਿਕ ਜੱਗੀ ਨੇ ਲੁਧਿਆਣੇ ਦਾ ਨਾਮ ਰੋਸ਼ਨ ਕੀਤਾ। ਮਹਾਰਾਣੀ ਇਹਨੂੰ ਤੰਦਰੁਸਤੀ ਬਖਸ਼ੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।
श्री दुर्गा माता मंदिर में नवरात्रों के पावन अवसर पर हमारे भाविक जग्गी जी, रितु जौहर जी, जो कि माँ के चरणों में हाजिरी भर रहे हैं। लाखों करोड़ों भक्त नवरात्रों में महारानी के पावन धाम में आ रहे हैं। मैं श्री दुर्गा माता मंदिर ट्रस्ट को बधाई देता हूं और जग्गी परिवार को बधाई देता हूं। मेरे साथ में राजू सेतिया जी, के के सूरी जी, ललित सूरी जी, मुन्ना भगत जी, ऋचा जग्गी जी, हितेश जग्गी जी, मैं सबका बहुत बहुत धन्यवाद भी करता हूं और स्वागत भी करता हूं। जय माता दी।
ਜੈ ਮਾਤਾ ਦੀ। ਆ ਮਹੀਨਾ ਜਿਹੜਾ ਵਾ, ਐਦਾਂ ਲੱਗਦਾ ਹੁੰਦਾ ਕਿ ਇਹਨਾਂ ਦਿਨਾਂ ਦੇ ਅੰਦਰ ਇੱਕ ਵੇਵਸ ਜਿਹੜੀ ਆ ਉਹ ਧਾਰਮਿਕ ਨਜ਼ਰ ਆਉਂਦੀ ਆ। ਵੈਸੇ ਤਾਂ ਸਾਲ 'ਚ ਬਾਰਾਂ ਮਹੀਨੇ ਹੁੰਦੇ ਆ, ਪਰ ਜਦੋਂ ਆਹ ਨਵਰਾਤਰੇ ਸ਼ੁਰੂ ਹੁੰਦੇ ਆ, ਦੁਸਹਿਰਾ ਸ਼ੁਰੂ ਹੁੰਦਾ ਵਾ, ਭਗਵਾਨ ਦਾ ਪ੍ਰਗਟ ਦਿਵਸ ਆਉਂਦਾ ਵਾ ਔਰ ਦੀਪਾਵਲੀ ਹੁੰਦੀ ਆ, ਇੱਕ ਸਰੀਰ ਤੇ ਇੱਕ ਅਲੱਗ ਹੀ ਤਰ੍ਹਾਂ ਦਾ ਮਤਲਬ ਪ੍ਰਭਾਵ ਜਿਹੜਾ ਵਾ ਉਹ ਇਹਨਾਂ ਦਿਨਾਂ 'ਚ ਹੁੰਦਾ ਵਾ। ਅੱਜ ਚੌਥਾ ਨਰਾਤਾ ਵਾ, ਤੋ ਦੁਰਗਾ ਮਾਤਾ ਮੰਦਿਰ ਵੱਲੋਂ ਹਰ ਰੋਜ਼ ਇੱਕ ਮਾਂ ਦਾ ਜਿਹੜਾ ਨਵਰਾਤਰਾ ਉਹ ਕਰਾਇਆ ਜਾਂਦਾ ਵਾ ਔਰ ਅੱਛੇ ਅੱਛੇ ਕਲਾਕਾਰ ਆਉਂਦੇ ਨੇ। ਅੱਜ ਬਹੁਤ ਅੱਛੇ ਕਲਾਕਾਰ ਇੱਥੇ ਆਏ, ਕੁਮਾਰ ਸੰਜੀਤ ਨੇ ਵੀ ਆਉਣਾ ਤੇ ਜੱਗੀ ਜੀ ਦੇ ਬੇਟੇ ਭਾਵ ਉਹਨੇ ਅੱਜ ਗਾਇਆ ਸੀ। ਤਾਂ ਮੈਂ ਵਰਿੰਦਰ ਜੀ ਤੇ ਸਾਰੀ ਟੀਮ ਨੂੰ ਪਹਿਲਾਂ ਤਾਂ ਬਹੁਤ ਬਹੁਤ ਨਵਰਾਤਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ ਔਰ ਮੈਂ ਮਾਂ ਦੇ ਚਰਨਾਂ 'ਚ ਇਹੀ ਬੇਨਤੀ ਕਰਾਂਗਾ ਕਿ ਮਾਂ ਸਾਨੂੰ ਸਾਰਿਆਂ ਨੂੰ ਆਪਸ ਵਿੱਚ ਇਸੇ ਤਰ੍ਹਾਂ ਪਿਆਰ, ਮੁਹੱਬਤ ਤੇ ਭਾਈਚਾਰਕ ਸਾਂਝ ਜਿਹੜੀ ਆ, ਉਹ ਜੋ ਅਸੀਂ ਆਲਰੇਡੀ ਪਹਿਲਾਂ ਹੀ ਬਣਾਈ ਹੋਈ ਆ, ਉਸ ਨੂੰ ਹੋਰ ਮਜ਼ਬੂਤ ਕਰੇ ਔਰ ਲਗਾਤਾਰ ਗਿਆਰਾਂ ਤਰੀਕ ਤੱਕ ਇਹ ਲਗ ਚੱਲਣਾ ਵਾ। ਤੇ ਵਰਿੰਦਰ ਜੀ ਦਾ ਹੁਕਮ ਹੋਇਆ ਵਾ ਵੀ ਇੱਥੇ ਤਾਂ ਪਾਰਕਿੰਗ ਪ੍ਰੋਬਲਮਸ ਆ ਰਹੀ। ਵੈਸੇ ਮੈਂ ਕੱਲ੍ਹ ਸੀ ਪੀ ਸਾਹਿਬ ਨੂੰ ਮਿਲਣ ਜਾ ਰਿਹਾ, ਮੈਂ ਮੈਂ ਜ਼ਰੂਰ ਇਹ ਮੈਟਰ ਜਿਹੜਾ ਵਾ ਉਹਨਾਂ ਨਾਲ ਵੀ ਡਿਸਕਸ ਕਰੂੰਗਾ। ਉਹਨਾਂ ਨੂੰ ਵੀ ਬੇਨਤੀ ਕਰਦਾ ਵਾਂ ਕਿ ਮਤਲਬ ਪਰਸਨਲ ਇੰਟਰਸਟ ਲੈਣ ਔਰ ਜਿਸ ਲਗਾਤਾਰ ਜਿੰਨੇ ਦਿਨ ਇੱਥੇ ਦੁਸਹਿਰੇ ਦਾ ਪਰਵ ਚੱਲਣਾ ਵਾ, ਦੀਵਾਲੀ ਤੱਕ ਦੁਰਗਾ ਮਾਤਾ ਮੰਦਿਰ ਦੇ ਬਿਲਕੁਲ ਅੱਗੇ ਮੈਂ ਆਉਂਦੇ ਹੋਏ ਮੈਨੂੰ ਵੀ ਫੀਸ ਮਹਿਸੂਸ ਹੋਇਆ ਵਾ ਕਿ ਬਹੁਤ ਜ਼ਿਆਦਾ ਮਤਲਬ ਟ੍ਰੈਫਿਕ ਦੀ ਸਮੱਸਿਆ ਵਾ। ਤਾਂ ਮੈਂ ਸੀ ਪੀ ਸਾਹਿਬ ਨੂੰ ਬੇਨਤੀ ਵੀ ਕਰਾਂਗਾ ਕਿ ਉਹ ਇੱਥੇ ਪਰਸਨਲ ਇੰਟਰਸਟ ਲੈ ਕੇ ਫੋਰਸ ਨੂੰ ਜਿਹੜਾ ਵਾ ਵਧਾਉਣ ਔਰ ਮੈਂ ਉਮੀਦ ਕਰਦਾ ਕਿ ਉਹ ਜਲਦੀ ਇਸ 'ਤੇ ਅਮਲ ਵੀ ਕਰਨਗੇ ਔਰ ਮੈਂ ਪਰਸਨਲੀ ਕੱਲ੍ਹ ਉਹਨਾਂ ਨੂੰ ਬੇਨਤੀ ਵੀ ਕਰਾਂਗਾ। ਤਾਂ ਦੁਬਾਰਾ ਫਿਰ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਲੁਧਿਆਣਾ ਨਿਵਾਸੀਆਂ ਨੂੰ ਔਰ ਵਿਸ਼ੇਸ਼ ਤੌਰ 'ਤੇ ਤਮਾਮ ਜੋ ਟਰਸਟ ਦੇ ਮੈਂਬਰ ਸਾਹਿਬਾਨ ਨੇ, ਭਗਤਗਣ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਮਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਤੁਹਾਡੀਆਂ ਸਾਰਿਆਂ ਦੀਆਂ ਮਨੋਕਾਮਨਾ ਜਿਹੜੀਆਂ ਵਾ ਉਹ ਪੂਰੀਆਂ ਕਰਨ।
ਸਭ ਤੋਂ ਪਹਿਲੇ ਸਾਰਿਆਂ ਨੂੰ ਜੈ ਮਾਤਾ ਦੀ। ਅੱਜ ਭਾਵਿਕ ਜੱਗੀ ਔਰ ਰਿਤੂ ਜੋਹਰ ਜੀ ਵੱਲੋਂ ਅੱਜ ਇੱਥੇ ਮਹਾਮਾਈ ਦਾ ਗੁਣਗਾਨ ਕੀਤਾ ਗਿਆ ਹੈ ਤੇ ਅਸੀਂ ਸਾਰੇ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਨਵਰਾਤਰਿਆਂ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਹੀ ਮਾਂ ਮਾਈ ਦਾ ਪਵਿੱਤਰ ਤਿਉਹਾਰ ਇੱਦਾਂ ਹੀ ਆਪਾਂ ਮਨਾਉਂਦੇ ਰਹੀਏ। ਹਾਂਜੀ ਸਰ, ਨਵਰਾਤਰੇ ਨੂੰ ਤਾਂ ਸਭ ਤੋਂ ਪਹਿਲੇ ਸਭ ਤੋਂ ਆਪਣੇ ਹਿੰਦੂ ਧਰਮ ਵੱਲੋਂ ਆਪਾਂ ਸਭ ਨੂੰ ਮੁਬਾਰਕਬਾਦ ਦਿੰਦੇ ਹਾਂ ਔਰ ਇੱਦਾਂ ਹੀ ਮਹਾਮਾਈ ਦੇ ਨਵਰਾਤਰਿਆਂ ਤੇ ਆਪਾਂ ਇੱਦਾਂ ਹੀ ਗੁਣਗਾਨ ਕਰਦੇ ਰਹੀਏ। ਜੈ ਮਾਤਾ ਦੀ।
जय माता दी। मैं सभी शहर वासियों को, लुधियाना वासियों को, भारतवासियों को शुभ नवरात्रों के ऊपर बहुत बहुत बधाई देता हूं। हर साल की तरह दुर्गा माता मंदिर जगराओं ब्रिज में दो बार नवरात्रे आते हैं, अप्रैल में और अक्टूबर में। मैं इन नवरात्रों के ऊपर यहाँ पर हर समय जो दिन है वो दस दिन या ग्यारह दिन या बारह दिन जो भी समय होता है, यहाँ पर चौकी का आयोजन और जागरण का आयोजन किया जाता है मंदिर कमेटी की ओर से। मैं अपनी ओर से, जग्गी परिवार की ओर से, सेतिया परिवार की ओर से, दुर्गा माता मंदिर ट्रस्ट, दुर्गा माता मंदिर कमेटी, इनका तहे दिल से आभार व्यक्त करता हूँ, जिन्होंने हमें आज यहाँ भाविक जग्गी के लिए समय दिया और उन्होंने यहाँ पर बैठकर महामाई के चरणों में बैठकर गुणगान किया और साथ में पब्लिक को भी जोड़ा, जिन्होंने देखा कि माँ के चरणों में बैठकर कुछ प्राप्त होता है। मैं सभी देशवासियों को नवरात्रों के अवसर पर बहुत बहुत बधाई देता हूँ। जय माता दी।